ਅੱਜ ਅਸੀਂ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੀ ਪੇਂਟਿੰਗ ਬਣਾਉਣ ਵਾਲੇ Sobha Singh ਦਾ ਘਰ ਦੇਖਣ ਲਈ, ਜੋ ਕਿ ਪਾਲਮਪੁਰ ਤੋਂ 28 ਮਿੰਟ ਦੀ ਦੂਰੀ ਤੇ ਪੈਂਦਾ ਹੈ। Sobha Singh Art Gallery and Museum, ਜਿਹਦਾ ਵਿਜ਼ਿਟਿੰਗ ਟਾਈਮ ਹੈ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਇਹ ਸਾਹਮਣੇ ਉਹਨਾਂ ਦਾ ਘਰ, ਜਿੱਥੇ ਸਭ ਕੁਝ ਚੱਲਦਾ ਹੈ। ਬੜਾ ਸੋਹਣਾ ਘਰ ਬਣਿਆ ਹੋਇਆ ਹੈ। ਇਹ ਸਾਹਮਣੇ ਉਹਨਾਂ ਬਾਰੇ ਪੂਰੀ ਹਿਸਟਰੀ ਲਿਖੀ ਹੋਈ ਸੋਭਾ ਸਿੰਘ ਬਾਰੇ। ਤੇ ਸਾਹਮਣੇ ਕੀ ਕੀ ਇੱਥੇ ਤੁਹਾਨੂੰ ਮਿਲਦਾ ਹੈ: Museum, art gallery, studio, selfie photo. ਤੇ ਆਹ ਸਾਹਮਣੇ ਹੈ ਸੋਭਾ ਸਿੰਘ ਦੀ photo, Sobha Singh saint philosopher and artist. ਤੇ ਇਹ ਸਾਹਮਣੇ ਤੁਹਾਨੂੰ ਇੱਥੇ ਅਲੱਗ-ਅਲੱਗ ਤਰੀਕੇ ਦੇ ਪਲਾਂਟਸ ਵੀ ਮਿਲ ਜਾਣਗੇ ਤੇ ਪ੍ਰਾਈਸ ਲਿਖੇ ਹੋਏ ਆ, ਤੁਸੀਂ ਇਹਨੂੰ ਲੈ ਕੇ ਜਾ ਸਕਦੇ ਹੋ। ਇਹ gallery of canvas prints of original painting. ਇਹ ਬਹੁਤ ਸਾਰੀਆਂ ਗੁਰੂ ਸਾਹਿਬ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋਆਂ, ਜਿਹੜੀਆਂ ਸਰਦਾਰ ਸੋਭਾ ਸਿੰਘ ਜੀ ਨੇ ਖੁਦ ਬਣਾਈਆਂ। ਤੇ ਇਹ ਫੋਟੋਆਂ ਦੇ ਨਾਲ ਨਾਲ ਉਹਨਾਂ ਦੀ ਡੇਟਸ ਲਿਖੀ, ਜਿਵੇਂ ਗੁਰੂ ਤੇਗ ਬਹਾਦਰ ਦੀ ਫੋਟੋ ਲਿਖਿਆ ਹੈ 1975 ਵਿੱਚ ਉਹਨਾਂ ਨੇ ਇਹ ਤਿਆਰ ਕੀਤੀ ਸੀ। ਇਹ ਹੈ ਇੱਥੋਂ ਦੀ ਟਿਕਟ, ਜਿਹਦਾ ਪ੍ਰਾਈਸ ਹੈ 25 ਰੁਪਏ। ਇੱਥੇ ਆ ਕੇ ਬੱਚੇ ਖੁਦ ਵੀ ਆਪਣੀ ਪੇਂਟਿੰਗਸ ਬਣਾ ਸਕਦੇ ਆ ਜਾਂ ਇਹਨਾਂ ਕੋਲ ਸਿੱਖ ਸਕਦੇ ਆ, ਜਿੱਥੇ ਅਲੱਗ-ਅਲੱਗ ਪ੍ਰਾਈਸ ਨੇ। ਇਹ ਸਾਹਮਣੇ ਸਾਡੀ ਹਰਸ਼ੀਨ ਕੌਰ ਪੇਂਟਿੰਗ ਸਿੱਖਣ ਡਈ ਹੈ। ਕੀ ਬਣਾਉਣ ਲੱਗੇ ਤੁਸੀਂ ਹਰਸ਼ੀਨ? ਕੀ ਬਣਾਉਣ ਲੱਗੇ? ਦੱਸੋ ਮੈਨੂੰ, ਕੀ ਸਿੱਖਣ ਡੇ?
Banana painting.
ਹਾਂ, ਕੀ ਬਣਾਉਣ ਲੱਗੇ ਜੇ? ਹਾਂ, ਇਹ ਹੁਣ ਬਟਰਫਲਾਈ ਬਣਾਉਣ ਲੱਗੇ ਤੁਸੀਂ? ਕਾਹਦੇ ਨਾਲ ਬਣਾਉਣ ਲੱਗੇ? ਪੇਂਟ ਕਿਹੜੇ? Water colour? ਠੀਕ ਆ, ਚਲੋ ਬਣਾਓ ਫਿਰ। ਇਹ ਵਾ ਜਿਹੜੇ ਕਈ ਬੱਚੇ ਜਾਂ ਵੱਡੇ ਕੁਛ ਬਣਾ ਕੇ ਇੱਥੇ ਗਏ ਹੋਏ ਨੇ। ਨੇਕੀ ਬੀਜੋ ਨੇਕ ਕਹਾਓ, ਸਰਦਾਰ ਸੋਭਾ ਸਿੰਘ ਜੀ। ਆਹ ਪ੍ਰਿਥਵੀ ਰਾਜ ਕਪੂਰ, ਉਹਨਾਂ ਦਾ ਸਟੈਚੂ ਲੱਗਿਆ ਹੋਇਆ। ਇਹ ਹੈ ਸਰਦਾਰ ਸੋਭਾ ਸਿੰਘ ਦੀ Art Gallery, ਜਿਹਦੇ ਅੰਦਰ ਉਹਨੇ ਓਰੀਜਨਲ ਪੇਂਟਿੰਗਸ ਰੱਖੀਆਂ ਹੋਈਆਂ ਨੇ। ਇੱਥੇ ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ, ਬਾਬਾ ਸ਼ੇਖ ਫਰੀਦ ਜੀ, ਪ੍ਰਿੰਸ ਦਲੀਪ ਸਿੰਘ, ਸਰਦਾਰ ਭਗਤ ਸਿੰਘ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, flight lieutenant HS Kahlon, ਬੀਬੀ ਇੰਦਰਜੀਤ ਕੌਰ, ਜਿਹੜੀ ਉਹਨਾਂ ਦੀ ਆਪਣੀ ਵਾਈਫ ਸੀ, ਤੇ ਆਪਣਾ ਸੈਲਫ ਪੋਰਟਰੇਟ ਵੀ ਉਹਨਾਂ ਬਣਾ ਕੇ ਰੱਖਿਆ ਹੋਇਆ ਹੈ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪੇਂਟਿੰਗਸ ਬਣਾਈਆਂ ਹੋਈਆਂ, ਜਿਵੇਂ ਭਾਈ ਕਨ੍ਹਈਆ ਜੀ। ਤੇ ਇਹ ਉਹਨਾਂ ਦਾ ਉਹ ਕਮਰਾ ਹੈ ਜਿੱਥੇ ਉਹ ਬੈਠ ਕੇ ਆਪਣੀਆਂ ਪੇਂਟਿੰਗਸ ਬਣਾਉਂਦੇ ਸੀ। ਇਹ ਉਹਨਾਂ ਦਾ ਬੈੱਡ, ਇਹ ਜਿਹੜੀਆਂ ਬੁੱਕਸ ਵਗੈਰਾ ਬਹਿ ਕੇ ਪੜ੍ਹਦੇ ਸੀ, ਰੇਡੀਓ ਤੇ ਹੋਰ। ਇਹ ਉਹਨਾਂ ਦਾ ਮਿਊਜ਼ੀਅਮ ਉੱਪਰ। ਕਲਾ ਦੇ ਜੀਵੰਤ ਉੱਤਮ ਜਿਊਣ ਦੀ ਕਲਾ ਹੈ ਸਰਦਾਰ ਸੋਭਾ ਸਿੰਘ। ਸੋਭਾ ਸਿੰਘ ਮਿਊਜ਼ੀਅਮ ਦਾ ਉਦਘਾਟਨ ਉਸ ਸਮੇਂ ਦੇ ਚੀਫ ਮਿਨਿਸਟਰ ਪ੍ਰੇਮ ਕੁਮਾਰ ਧੂਮਲ ਨੇ 2011 ਦੇ ਵਿੱਚ ਕੀਤਾ ਸੀ। ਇਹ ਹੈ ਬੀਬੀ ਗੁਰਚਰਨ ਕੌਰ, ਜੋ ਸਰਦਾਰ ਸੋਭਾ ਸਿੰਘ ਦੀ ਪੁੱਤਰੀ ਸੀ, ਉਹਦੀ ਫੈਮਿਲੀ ਦੀ ਫੋਟੋ। ਤੇ ਇਹ ਸਰਦਾਰ ਸੋਭਾ ਸਿੰਘ ਬਾਰੇ ਜਾਂ ਉਹਨਾਂ ਦੁਆਰਾ ਲਿਖੀਆਂ ਹੋਈਆਂ ਕਿਤਾਬਾਂ। ਇਹ ਹੈ ਸਰਦਾਰ ਸੋਭਾ ਸਿੰਘ ਦਾ ਬਣਾਇਆ ਹੋਇਆ ਸਟੈਚੂ ਤੇ ਉਹਨਾਂ ਦੇ ਰੂਮ ਦੇ ਵਿੱਚ, ਜਿੱਥੇ ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਜ਼ਿੰਦਗੀ ਦੀਆਂ ਯਾਦਾਂ ਦੀਆਂ ਤਸਵੀਰਾਂ ਜਿਹੜੀਆਂ ਵਾ ਲੱਗੀਆਂ ਹੋਈਆਂ ਹਨ। ਤੇ ਇਹ ਹੈ ਉਹਨਾਂ ਦੇ ਘਰ ਦਾ ਉਹ ਸਮਾਨ ਜੋ ਉਹ ਉਸ ਸਮੇਂ ਆਪਣੀ ਕਿਚਨ ਦੇ ਵਿੱਚ ਵਰਤਿਆ ਕਰਦੇ ਸੀ, ਆਪਣੀ ਸਿਲਾਈ ਕਢਾਈ ਵਾਸਤੇ ਮਸ਼ੀਨਾਂ ਜਾਂ ਟਰੰਕ ਵਰਤਿਆ ਕਰਦੇ ਸਨ। ਇਹ ਸਾਡੇ ਬੱਚੇ ਨੇ ਆਪਣਾ ਆਰਟ ਵਰਕ ਕੰਪਲੀਟ ਕਰ ਲਿਆ, ਜਿਹੜਾ ਕਾਫੀ ਦੇਰ ਤੋਂ ਬਹਿ ਕੇ ਇਹ ਦੋਨੋਂ ਬਣਾ ਰਹੀਆਂ ਸੀ। ਆਹ ਹੈ ਇੱਥੋਂ ਦੀ ਦੁਕਾਨ, ਜਿੱਥੋਂ ਤੁਸੀਂ Sobha Singh Art Gallery ਦੀਆਂ ਯਾਦਾਂ ਘਰ ਨੂੰ ਲੈ ਕੇ ਜਾ ਸਕਦੇ ਹੋ। ਤੇ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਆ ਕੇ ਆਪਣੇ ਪੰਜਾਬੀ ਕਲਾਕਾਰ ਦੇ ਘਰ ਨੂੰ ਜ਼ਰੂਰ ਦੇਖਣਾ ਜੀ। ਫਿਰ ਮਿਲਾਂਗੇ ਨਵੇਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।